ਹੋਮਾ ਏ ਹਉਮੈ ਏਹਾ ਜਾਤ ਹੈ ਹਉਮੈ ਕਰਮ ਕਮਾਈ। ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਮਨੁੱਖ, ਹਉਮੈ ਦਾ ਸੁਭਾਅ ਇਹੀ ਹੈ, ਭਾਵ ਜੋ ਰੱਬ ਨਾਲੋਂ ਵੱਖਰੀ ਅੱਡਰੀ ਪਹਿਚਾਣ ਬਣਾ ਕੇ ਰੱਖਦਾ ਹੈ। ਉਸ ਦਾ ਸਿੱਟਾ ਇਹੀ ਨਿਕਲਦਾ ਹੈ ਕਿ ਜੀਵ ਉਹੀ ਕੰਮ ਕਰਦੇ ਹਨ ਜਿਨ੍ਹਾਂ ਨਾਲ ਇਹ ਵੱਖਰੀ ਹੋਂਦ ਟਿਕੀ ਰਹੇ। ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਜਿਹੜੇ ਟੁੱਟੇ ਹੋਏ ਨੇ, ਜਿਹੜੇ ਜੁੜੇ ਹੋਏ ਨੇ ਪ੍ਰਵਾਨ ਹੈ। ਜਿਹੜੇ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਹੋਏ ਨੇ, ਮਹਾਰਾਜ ਕਹਿੰਦੇ ਹਉਮੈ ਏਹਾ ਜਾਤ ਹੈ ਹਉਮੈ ਕਰਮ ਕਮਾਏ। ਉਹ ਹਉਮੈ ਦਾ ਸੁਭਾਅ ਬਣਾਈ ਰੱਖਦੇ ਹਨ। ਇਹੀ ਹੈ ਭਾਵ ਜੋ ਰੱਬ ਨਾਲੋਂ ਵੱਖਰੀ ਪਛਾਣ ਬਣਾਉਣ ਦੀ ਚਾਹਤ ਰੱਖਦੇ ਹਨ, ਤੇ ਉਹਨਾਂ ਦਾ ਸਿੱਟਾ ਵੀ ਇਹੀ ਨਿਕਲਦਾ। ਮਹਾਰਾਜ ਕਹਿੰਦੇ ਕਿ ਜੀਵ ਉਹੀ ਕੰਮ ਕਰਦੇ ਹਨ ਜਿਨ੍ਹਾਂ ਨਾਲ ਇਹ ਵੱਖਰੀ ਹੋਂਦ ਟਿਕੀ ਰਹੇ, ਕਹਿੰਦੇ ਆ ਸਾਡੀ ਪਹਿਚਾਣ ਬਣੀ ਰਹੇ। ਆ ਹੁਣ ਵੀ ਦੇਖਦੇ ਆ ਹੜ੍ਹ ਪੀੜਤ ਜਿੰਨੇ ਹੜ੍ਹ ਦੇ ਵਿੱਚ ਰੁੜ ਗਏ, ਜਿਨ੍ਹਾਂ ਦਾ ਸਮਾਨ ਰੁੜ ਗਿਆ, ਗੱਡੀਆਂ, ਮੋਟਰਸਾਈਕਲ, ਕੋਠੀਆਂ, ਘਰ ਰੁੜ ਗਏ, ਉਹਨਾਂ ਦੇ ਭਾਅ ਦਾ ਤਾਂ ਮਹਾਂ ਪਰਲੋਂ ਆ ਗਈ। ਤੇ ਜਿਹੜੇ ਜਾ ਕੇ ਆਪਦਾ ਮਾਣ ਜਿਹਾ ਦਿਖਾਉਂਦੇ ਨੇ ਵੀ ਮੈਂ ਐਂ ਕਰ ਦੂੰਗਾ, ਮੈਂ ਹੁਣ ਐਂ ਕਰ ਦਿਆਂਗੇ ਜੀ, ਅਸੀਂ ਉਵੇਂ ਕਰ ਦਿਆਂਗੇ, ਕਰਨਾ ਕਿਸੇ ਨੇ ਕੁਛ ਨਹੀਂ। ਇੱਕ ਹੌਸਲਾ ਜਿਹਾ ਦਿੰਦੇ ਨੇ ਜਾ ਕੇ। ਚਲੋ ਜਿਹੜੇ ਵੀਰ ਸੇਵਾ ਵਿੱਚ ਲੱਗੇ ਹੋਏ ਨੇ, ਖਾਲਸਾ ਐਡ ਵਾਲੇ ਨੇ, ਹੋਰ ਬਹੁਤ ਗੁਰਸਿੱਖ ਵੀਰ ਨੇ, ਮੁਸਲਮਾਨ ਵੀਰ ਵੀ, ਹਿੰਦੂ ਭਾਈ ਵੀ ਲੱਗੇ ਹੋਏ ਨੇ ਸੇਵਾ ਦੇ ਵਿੱਚ, ਜਿਹੜੇ ਦਿਲੋਂ ਤੇ ਤਨੋਂ ਮਨੋਂ ਆਪਣੀ ਆਪਣੇ ਤਨੋਂ ਮਨੋਂ ਸੇਵਾ ਕਰਦੇ ਨੇ। ਕੋਈ ਖਾਣ ਪੀਣ ਦਾ ਰਾਸ਼ਨ ਲਿਜਾ ਰਿਹਾ, ਕੋਈ ਪਸ਼ੂਆਂ ਵਾਸਤੇ ਹਰਾ ਚਾਰਾ ਲੈ ਕੇ ਜਾ ਰਿਹਾ, ਕੋਈ ਲੀੜਾ ਕੱਪੜਾ ਲੈ ਕੇ ਜਾ ਰਿਹਾ, ਵਧੀਆ ਗੱਲ ਆ, ਚੰਗੀ ਆ। ਤੇ ਜੇ ਕੋਈ ਆਪਣੀ ਵੱਖਰੀ ਵੱਖਰੀ ਜੀ ਪਹਿਚਾਣ ਬਣਾਉਣੀ ਚਾਹਵੇ ਵੀ ਮੇਰਾ ਨਾਂ ਹੋ ਜੇ ਦੁਨੀਆ 'ਚ ਵੀ ਹਾਂ ਜੀ ਇਹ ਤਾਂ ਹੜ੍ਹਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੀ ਪੁੱਛ ਗਿੱਛ ਕਰਦਾ ਸੀ, ਉਹਨਾਂ ਦੀ ਮਦਦ ਕਰਦਾ ਸੀ, ਉਹ ਹੰਕਾਰ ਮਾੜਾ। ਮਹਾਰਾਜ ਕਹਿੰਦੇ ਉਹ ਹਉਮੈ ਆ, ਉਹ ਨਾ ਭਾਈ ਕਰ, ਨਿਮਰਤਾ ਦੇ ਨਾਲ ਸੇਵਾ ਕਰ। ਹਉਮੈ ਏਹੀ ਬੰਧਨ ਫਿਰ ਫਿਰ ਜੂਨੀ ਪਾਈ। ਮਹਾਰਾਜ ਸਮਝਾਉਂਦੇ ਨੇ ਇਹ ਵੱਖਰੀ ਹੋਂਦ ਦੇ ਬੰਧਨ ਵੀ ਇਹੀ ਹਨ, ਭਾਵ ਵੱਖਰੀ ਹੋਂਦ ਦੇ ਆ ਆਸਰੇ ਕੀਤੇ ਹੋਏ ਕੰਮਾਂ ਦੇ ਸੰਸਕਾਰ ਰੂਪ ਜੰਜੀਰ ਵੀ ਇਹੀ ਹਨ, ਇਹੀ ਜੰਜੀਰਾਂ ਬਣਦੇ ਨੇ, ਗਲੇ ਦੀਆਂ ਫਾਹੀਆਂ ਬਣਦੇ ਨੇ ਫਿਰ ਇਹੀ। ਜਿਨ੍ਹਾਂ ਦੇ ਅੰਦਰ ਘੇਰੇ ਹੋਏ ਜੀਵ ਮੁੜ ਮੁੜ ਜੂਨਾਂ ਵਿੱਚ ਪੈਂਦੇ ਨੇ। ਆ ਦੱਸਤਾ ਮਹਾਰਾਜ ਨੇ ਵੀ ਚੁਰਾਸੀ ਦੇ ਗੇੜ 'ਚ ਪਿਆ ਰਹੇਗਾ ਭਾਈ, ਇਸ ਆਪਦੇ ਮਾਣ ਹੰਕਾਰ ਦੇ ਮੈਂ ਮੈਂ ਦੀ ਖੁਸ਼ੀ ਦੇ ਵਿੱਚ ਹੀ ਤੂੰ ਫਸਿਆ ਰਹੇਗਾ। ਚੁਰਾਸੀ ਦੇ ਗੇੜ 'ਚ ਹੁਣ ਵੀ ਆ, ਫੇਰ ਵੀ ਚੁਰਾਸੀ ਦੇ ਗੇੜ 'ਚ ਪੈ ਜਾਏਗਾ। ਹੁਣ ਮਨੁੱਖਾ ਸਰੀਰ ਮਿਲਿਆ, ਸੁੱਖਾਂ ਵਾਲਾ ਸਰੀਰ ਆ ਇਹ, ਫਿਰ ਜਦੋਂ ਕੀੜਿਆਂ ਮਕੌੜਿਆਂ ਵਾਲਾ ਬਣ ਗਿਆ, ਫਿਰ ਨਰਕ ਭਰਿਆ ਜੀਵਨ। ਅੱਗੇ ਮਹਾਰਾਜ ਦੱਸਦੇ ਨੇ, ਹਉਮੈ ਕਿੱਥੋਂ ਉਪਜੈ ਕਿਤ ਸੰਜਮ ਇਹ ਜਾਈ। ਸੁਤੇ ਹੀ ਮਨ ਵਿੱਚ ਪ੍ਰਸੰਨ ਉੱਠਦਾ ਹੈ ਪ੍ਰਸ਼ਨ ਉੱਠਦਾ ਹੈ ਕਿ ਜੀਵ ਦਾ ਇਹ ਅੱਡਰੀ ਹਸਤੀ ਵਾਲਾ ਭਰਮ ਕਿੱਥੋਂ ਪੈਦਾ ਹੁੰਦਾ ਹੈ ਅਤੇ ਕਿਸ ਤਰੀਕੇ ਨਾਲ ਇਹ ਦੂਰ ਹੋ ਸਕਦਾ ਹੈ। ਆਓ ਸੁਣਦੇ ਹਾਂ ਗੁਰੂ ਤੋਂ। ਹਉਮੈ ਇਹੋ ਹੁਕਮ ਹੈ ਪਏ ਕਿਰਤ ਫਿਰਾਈ। ਵਾਹ, ਇਸ ਦਾ ਉੱਤਰ ਇਹ ਹੈ ਕਿ ਇਹ ਵੱਖਰੀ ਸ਼ਖਸੀਅਤ ਬਣਾਉਣ ਵਾਲਾ ਰੱਬ ਦਾ ਹੁਕਮ ਹੈ ਅਤੇ ਜੀਵ ਪਿਛਲੇ ਕੀਤੇ ਹੋਏ ਕੰਮਾਂ ਦੇ ਸੰਸਕਾਰਾਂ ਅਨੁਸਾਰ ਮੁੜ ਉਹਨਾਂ ਹੀ ਕੰਮਾਂ ਵਿੱਚ ਕੰਮਾਂ ਨੂੰ ਕਰਨ ਵੱਲ ਦੌੜਦੇ ਹਨ। ਭਾਵ ਪਹਿਲੀ ਹੀ ਸ਼ਖਸੀਅਤ ਨੂੰ ਕਾਇਮ ਰੱਖਣ ਵਾਲੇ ਕੰਮ ਕਰਨਾ ਲੋਚਦੇ ਨੇ। ਜੈਸੀ ਕਰਨੀ, ਮਤਲਬ ਜਿਹੋ ਜਿਹੀ ਸੰਗਤ ਵੈਸੀ ਰੰਗਤ, ਜਿਹੋ ਜਿਹੇ ਮਾਹੌਲ ਵਿੱਚ ਰਹਿੰਦਾ ਇਨਸਾਨ, ਉਹੋ ਜਿਹਾ ਕਰਮ ਉਹ ਕਰਨ ਦੀ ਕੋਸ਼ਿਸ਼ ਕਰਦਾ ਕਰਦਾ ਵੀ ਆ। ਹਉਮੈ ਦੀਰਘ ਰੋਗ ਹੈ ਦਾਰੂ ਵੀ ਇਸ ਮਾਹੇ। ਮਹਾਰਾਜ ਕਹਿੰਦੇ ਇਹ ਹਉਮੈ ਇੱਕ ਲੰਮਾ ਰੋਗ ਹੈ, ਪਰ ਇਹ ਲਾ ਇਲਾਜ ਨਹੀਂ ਹੈ, ਇਹਦਾ ਇਲਾਜ ਹੈਗਾ। ਕੀ ਇਲਾਜ ਹੈ ਇਹਦਾ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਈ। ਪਹਿਲੀ ਗੱਲ ਆਪਾਂ ਇਹ ਕਰਾਂਗੇ ਵੀ ਆਪਣੇ ਆਪ ਤੇ ਕਿਰਪਾ ਕਰੇ ਮਨੁੱਖ, ਆਪਣੇ ਆਪ ਤੇ ਕਿਰਪਾ ਕਰਕੇ ਮੈਂ ਮੈਂ ਛੱਡ ਕੇ, ਮਾਣ ਹੰਕਾਰ ਛੱਡ ਕੇ ਗੁਰੂ ਦੇ ਚਰਨੀ ਲੱਗ ਜੇ, ਗੁਰੂ ਦੇ ਕਹੇ ਜੀਵਨ ਬਸਰ ਕਰੇ, ਆਪਣੇ ਆਪ ਤੇ ਕਿਰਪਾ ਕਰਕੇ ਨਾਮ ਬਾਣੀ ਨਾਲ ਜੁੜ ਜੇ ਤੇ ਜੀਵਨ ਸਫਲ ਹੋ ਜਾਣਾ। ਦੂਜਾ ਪੱਖ ਆਪਾਂ ਇਹ ਵੀ ਦੇਖ ਲਾਂਗੇ ਵੀ ਜੇ ਪ੍ਰਭੂ ਆਪਣੀ ਮਿਹਰ ਕਰੇ ਤਾਂ ਜੀਵ ਗੁਰੂ ਦਾ ਸ਼ਬਦ ਕਮਾਉਂਦੇ ਹਨ। ਇਹ ਵੀ ਗੱਲ ਸੱਚ ਆ, ਪਹਿਲਾਂ ਵਾਲੀ ਵੀ ਸੱਚ ਆ ਵੀ ਜਿਹੜੀ ਵੀ ਜੇ ਆਪਣੇ ਆਪ ਤੇ ਕਿਰਪਾ ਕਰ ਗਏ, ਕਿਰਪਾ ਕਰਕੇ ਆਪਾਂ ਮਾੜੇ ਕੰਮ ਛੱਡ ਦਈਏ, ਚੰਗੇ ਕੰਮ ਕਰਨ ਲੱਗ ਜਾਈਏ ਤੇ ਬਖਸ਼ਿਸ਼ ਹੋ ਜਾਣੀ ਹੈ। ਤੇ ਦੂਜਾ ਪੱਖ ਇਹ ਦੇਖਾਂਗੇ ਆਪਾਂ ਵੀ ਉਹ ਪ੍ਰਭੂ ਪਰਮਾਤਮਾ ਕਿਰਪਾ ਕਰਕੇ ਹੀ ਮਨੁੱਖ ਨੂੰ ਚੰਗੇ ਮਾੜੇ ਪਾਸੇ ਤੋਰਦਾ ਹੈ, ਮਨੁੱਖ ਦੀ ਬਿਰਤੀ ਮੁਤਾਬਕ। ਇਹ ਵੀ ਗੱਲ ਨਾਲ ਕਹਿਣੀ ਪੈਣੀ ਆਪਾਂ ਨੂੰ ਵੀ ਜਿਹੋ ਜਿਹੀ ਉਹਦੀ ਬਿਰਤੀ ਆ, ਜਿਹੋ ਜਿਹੀ ਉਹਦੀ ਸੋਚ ਆ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਜਿਹੋ ਜਿਹਾ ਵੀ ਕਿਸੇ ਦਾ ਸੁਭਾਅ ਆ, ਜਿਹੋ ਜਿਹਾ ਵੀ ਕੋਈ ਕੰਮ ਕਰਦਾ, ਉਧਰ ਨੂੰ ਤੋਰੀ ਰੱਖਦਾ ਵੀ ਚੱਲ ਤੁਰਿਆ ਚੱਲ। ਫਿਰ ਕੀਤੇ ਕਰਮਾਂ ਦੀ ਫਾਈਲ ਜਦੋਂ ਧਰਮਰਾਜ ਦੇ ਸਾਹਮਣੇ ਜਾਣੀ ਆ, ਫਿਰ ਉਹਦਾ ਫੈਸਲਾ ਤਾਂ ਭਾਈ ਅਟਲ ਹੈ, ਉਹੀ ਫੈਸਲਾ ਹੋਣਾ ਜਿਹੋ ਜਿਹਾ ਤੂੰ ਕਰਮ ਕਰਿਆ। ਇਹ ਨਹੀਂ ਹੈ ਵੀ ਤੂੰ ਕਰਮ ਆਪਦੀ ਮਰਜ਼ੀ ਨਾਲ ਕਰ ਲਵੇਂ ਤੇ ਫਲ ਵੀ ਤੈਨੂੰ ਤੇਰੀ ਮਰਜ਼ੀ ਦਾ ਮਿਲੇ। ਨਾ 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 ਨਾ, ਫਲ ਤਾਂ ਫਿਰ ਉਹ ਪ੍ਰਭੂ ਪਰਮਾਤਮਾ ਨੇ ਆਪਣੀ ਮਰਜ਼ੀ ਨਾਲ ਦੇਣਾ ਤੈਨੂੰ। ਜੇ ਸਜ਼ਾ ਦਾ ਹੱਕਦਾਰ ਆ ਤਾਂ ਸਜ਼ਾ ਹੀ ਮਿਲਣੀ ਆ, ਕਿਉਂਕਿ ਦੁਨਿਆਵੀ ਤਾਂ ਹੈ ਨਹੀਂ ਵੀ ਕਿਸੇ ਵਕੀਲ ਨੂੰ ਖਰੀਦ ਲਾਂਗੇ ਜਾਂ ਮਤਲਬ ਆ ਵੀ ਪੈਸਾ ਧੇਲਾ ਦੇ ਕੇ ਨਿਕਲ ਜੂ ਜਾਂ ਸਿਫਾਰਸ਼ਾਂ ਨਾਲ ਨਿਕਲ ਜੂ ਬੰਦਾ। ਨਾ, ਗੁਰਬਾਣੀ 'ਚ ਪੰਕਤੀ ਹੈ ਜੀ ਇਹ, ਮਾਨਸੋਂ ਕੇ ਦੀਵਾਨੋਂ ਕੋਈ ਭੱਜ ਨਸ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਇਹਦਾ ਭਾਵ ਆ ਵੀ ਦੁਨੀਆ ਦੀ ਕਚਹਿਰੀ ਵਿੱਚੋਂ ਤਾਂ ਬੰਦਾ ਬਰੀ ਹੋ ਸਕਦਾ, ਸਿਫਾਰਸ਼ ਪਾ ਕੇ ਪੈਸਾ ਦੇ ਕੇ ਬਰੀ ਹੋ ਸਕਦਾ, ਪਰ ਉਸ ਹਰੀ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚੋਂ ਬਰੀ ਨਹੀਂ ਹੋ ਸਕਦਾ। ਉਹ ਜਿਹੋ ਜਿਹਾ ਵੀ ਤੇਰਾ ਕਰਮ ਆ, ਉਹੋ ਜਿਹਾ ਤੈਨੂੰ ਸਜ਼ਾ ਮਿਲਣੀ ਹੈ, ਉਹੇ ਜਿਹੀ ਤੈਨੂੰ ਸਜ਼ਾ ਮਿਲਣੀ ਹੈ ਭਾਈ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਇੱਥੇ ਇਹੀ ਭਾਵ ਬਣਦਾ ਅਸਲ ਤਾਂ ਵੀ ਆਪਣੇ ਆਪ ਤੇ ਕਿਰਪਾ ਕਰੇ ਤਾਂ ਗੁਰੂ ਦਾ ਸ਼ਬਦ ਦੀ ਕਮਾਈ ਕਰ। ਜਿਵੇਂ ਭੂਮੀਏ ਨੇ ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦੇ ਬਚਨ ਮੰਨੇ, ਸ਼ਬਦ ਦੀ ਕਮਾਈ ਕਰੀ ਤੇ ਭੂਮੀਆਂ ਚੋਰ ਸੀ, ਚੋਰ ਤੋਂ ਰਾਜੇ ਦਾ ਵਜ਼ੀਰ ਬਣ ਗਿਆ। ਚੋਰੀ ਛੱਡੀ ਗਈ ਉਹਦੀ, ਮਾੜਾ ਕੰਮ ਛੱਡਤਾ ਉਹਨੇ, ਗੁਰੂ ਦੇ ਬਚਨਾਂ ਨੇ ਛਡਾ ਲਿਆ। ਨਾਨਕ ਕਹੇ ਸੁਣੋ ਜਨੋ ਇਤ ਸੰਜਮ ਦੁਖ ਜਾਏ। ਵਾਹ, ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਆਖਦਾ ਹੈ ਇਤ ਸੰਜਮ, ਇਸ ਜੁਗਤੀ ਨਾਲ, ਇਹ ਦਾਰੂ ਆ ਜੀ। ਕਿਹੜੀ ਦਾਰੂ ਦੱਸਦੇ ਨੇ ਮਹਾਰਾਜ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਲੋਕੋ, ਇਸ ਤਰੀਕੇ ਨਾਲ ਹਉਮੈ ਰੂਪ ਦੀਰਘ ਰੋਗ ਤੋਂ ਪੈਦਾ ਹੋਏ ਹੋਏ ਦੁੱਖ ਦੂਰ ਹੋ ਜਾਂਦੇ ਨੇ, ਦੁੱਖ ਦੂਰ ਹੋ ਜਾਂਦੇ ਨੇ। ਪੌੜੀ। ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਓਨੀ ਮੰਦੇ ਪੈਰ ਨ ਰੱਖਿਓ ਕਰ ਸੁਕਰਤ ਧਰਮ ਕਮਾਇਆ। ਜਿਹੜੇ ਸੰਤੋਖੀ ਮਨੁੱਖ ਸਦਾ ਇੱਕ ਅਵਿਨਾਸ਼ੀ ਪ੍ਰਭੂ ਨੂੰ ਸਿਮਰਦੇ ਹਨ, ਪ੍ਰਭੂ ਦੀ ਸੇਵਾ ਉਹੀ ਕਰਦੇ ਹਨ ਜਿਹੜੇ ਇੱਕੋ ਇੱਕ ਪ੍ਰਭੂ ਪਰਮਾਤਮਾ ਨੂੰ ਸਿਮਰਦੇ ਨੇ ਵੀ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਮਨੁੱਖੇ ਜਨਮ ਦੀ ਦਾਤ ਮੈਨੂੰ ਦਿੱਤੀ ਆ, ਸੁੱਖ ਸਹੂਲਤਾਂ ਦਿੱਤੀਆਂ ਨੇ, ਜੋ ਮੈਂ ਸਮਾਜਿਕ ਸੇਵੀ ਹਾਂ, ਮਨੁੱਖਤਾ ਦੀ ਸੇਵਾ ਵਾਸਤੇ ਤੁਸੀਂ ਕਹਿੰਦੇ ਆ, ਜੇ ਮੈਂ ਸੇਵਾ ਕਰ ਰਿਹਾ ਲੋੜਵੰਦਾਂ ਦੀ, ਤਾਂ ਇਹ ਵੀ ਤੇਰੀ ਕਿਰਪਾ ਹੈ।
ਤੇਰੀ ਕਿਰਪਾ ਨਾਲ ਹੋ ਰਿਹਾ, ਤੂੰ ਦੇਈ ਜਾ ਰਿਹਾ ਤੇ ਤੂੰ ਕਿਰਪਾ ਕਰਕੇ ਸੇਵਾ ਕਰਵਾ ਰਿਹਾ। ਵਾਹ ਵਾਹ, ਫੇਰ ਵਾਹ ਵਾਹ। ਫੇਰ ਤੇਰੀ ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਫੇਰ ਭਾਈ ਤੇਰੀ ਸੇਵਾ ਕੀਤੀ ਲੇਖੇ ਵਿੱਚ ਲੱਗੇਗੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਲਈ। ਜੇ ਹਉਮੈ ਮਾਣ ਦੇ ਵਿੱਚ ਤੂੰ ਸੇਵਾ ਕਰਦਾ, ਦੁਨੀਆ ਨੂੰ ਦਿਖਾਉਣ ਵਾਸਤੇ ਰੀਲਾਂ ਬਣਾ ਬਣਾ ਕੇ ਨੈੱਟ ਤੇ ਪਾਉਣਾ ਵੀ ਮੈਂ ਆਹ ਸੇਵਾ ਕਰਤੀ, ਅਸੀਂ ਆਹ ਕਰਤੀ, ਫਿਰ ਉਹ ਵਿਖਾਵੇ ਦੀ ਸੇਵਾ ਤੇਰੀ। ਠੀਕ ਆ, ਕਰਦਾ ਜ਼ਰੂਰ ਆ, ਕਰਨੀ ਚਾਹੀਦੀ ਆ, ਕਰ, ਪਰ ਨਿਮਰਤਾ ਰੱਖ ਕੇ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ ਕੇ ਸੇਵਾ ਕਰ ਵੀ ਸੱਚੇ ਪਾਤਸ਼ਾਹ ਇੱਧਰ ਵੀ ਤੂੰ ਹੀ ਆ, ਸੇਵਾ ਕਰਾਉਣ ਵਾਲਾ ਤੇ ਸੇਵਾ ਕਰਨ ਵਾਲਾ ਵੀ ਤੂੰ ਹੀ ਆ। ਫੇਰ ਭਾਈ ਤੇਰਾ ਇਹ ਜੀਵਨ ਲੇਖੇ ਲੱਗ ਸਕਦਾ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ ਸੀ, ਉਹਨੇ ਉਹਨੀ ਮੰਦੇ ਪੈਰ ਨਾ ਰੱਖਿਓ, ਕਰ ਸ਼ੁਕਰ ਤੇ ਧਰਮ ਕਮਾਇਆ। ਇਹ ਮਨੁੱਖਤਾ ਦੀ ਸੇਵਾ, ਲੋੜਵੰਦਾਂ ਦੀ ਸੇਵਾ, ਇਹ ਧਰਮ ਕਮਾਉਣ ਵਾਲੀ ਗੱਲ ਹੈ। ਮੰਦੇ ਪਾਸੇ ਨਾ ਤੇਰਾ ਪੈਰ ਜਾਵੇ, ਕਹਿਣ ਦਾ ਭਾਵ ਆ ਵੀ ਤੇਰਾ ਖਿਆਲ ਮੰਦੇ ਪਾਸੇ ਨਾ ਜਾਵੇ, ਫਿਰ ਮੈਂ ਮੈਂ ਅੱਲੀ ਨਾ ਜਾਵੇ, ਹਉਮੈ ਨਾ ਹੋਵੇ। ਠੀਕ ਆ, ਪ੍ਰਭੂ ਪਰਮਾਤਮਾ ਨੇ ਤੈਨੂੰ ਦਾਤਾਂ ਦਿੱਤੀਆਂ ਤੇ ਉਹਨਾਂ ਦੇ ਵਿੱਚੋਂ ਤੈਨੂੰ ਉਹਨੇ ਮੱਤ ਵੀ ਦੇਤੀ ਵੀ ਚੱਕ ਹੁਣ ਸੇਵਾ ਕਰ ਲੈ ਭਾਈ ਲੋੜਵੰਦਾਂ ਦੀ। ਅੱਗੇ ਮਹਾਰਾਜ ਦੱਸਦੇ ਨੇ, ਉਹਨੀ ਦੁਨੀਆ ਤੋੜੇ ਬੰਧਨ, ਅੰਨ ਪਾਣੀ ਥੋੜਾ ਖਾਇਆ। ਦੁਨੀਆ ਦੇ ਧੰਦਿਆਂ ਵਿੱਚ ਖਚਤ ਕਰਨ ਵਾਲੇ ਮਾਇਆ ਦੇ ਮੋਹ ਰੂਪ ਜੰਜੀਰ ਉਹਨਾਂ ਤੋੜ ਦਿੱਤੇ। ਥੋੜਾ ਖਾਂਦੇ ਹਨ ਅਤੇ ਥੋੜਾ ਹੀ ਪੀਂਦੇ ਹਨ। ਭਾਵ ਖਾਣ ਪੀਣ ਚਸਕਿਆਂ ਦੀ ਖਾਤਰ ਨਹੀਂ, ਸਰੀਰਕ ਨਿਰਵਾਹ ਵਾਸਤੇ। ਖਾਣ ਪੀਣ ਦੇ ਚਸਕਿਆਂ ਵਾਸਤੇ ਨਹੀਂ, ਇਹ ਸਰੀਰ ਨੂੰ ਕਾਇਮ ਰੱਖਣ ਵਾਸਤੇ ਖਾਂਦੇ ਪੀਂਦੇ ਨੇ। ਵੀ ਸਾਦਾ ਦਾਲਾਂ ਪਾਣੀ ਪ੍ਰਸ਼ਾਦਾ ਘਰ ਦਾ ਜੋ ਵੀ ਪਦਾਰਥ ਬਣਦੇ ਨੇ, ਜੋ ਮਰਜ਼ੀ ਬਣਾ ਕੇ ਖਾ ਲਓ, ਜੋ ਪ੍ਰਭੂ ਪਰਮਾਤਮਾ ਦੇ ਪਰਮਾਤਮਾ ਨੇ ਦਾਤਾਂ ਦਿੱਤੀਆਂ ਨੇ। ਘਰ ਦੇ ਵਿੱਚ ਜੋ ਮਰਜ਼ੀ ਬਣਾ ਕੇ ਛਕੋ ਤੁਸੀਂ, ਜਿਹੜੀ ਚੀਜ਼ ਨੂੰ ਜੀਅ ਕਰਦਾ ਤੁਹਾਡਾ, ਸਲੂਣੀ ਨੂੰ, ਮਿੱਠੀ ਨੂੰ, ਸਬਜ਼ੀ ਆਪਦੇ ਪਸੰਦ ਦੀ ਬਣਾਉਣਾ, ਪ੍ਰਸ਼ਾਦਾ ਪਾਣੀ ਤੂੰ ਛਕਦਾ, ਇਹ ਥੋੜ੍ਹਾ ਖਾਣ ਵਾਲੀ ਗੱਲ ਹੈ। ਤੇ ਇਸ ਥੋੜ੍ਹੇ ਤੋਂ ਬਹੁਤਾ ਖਾਣ ਵਾਲਾ ਕੀ ਹੈ? ਵੀ ਸੈਵਨ ਸਟਾਰ ਹੋਟਲਾਂ 'ਚ ਹੋਟਲ 'ਚ ਚੱਲਾਂਗੇ ਜੀ, ਫਾਈਵ ਸਟਾਰ ਹੋਟਲਾਂ 'ਚ ਚੱਲਾਂਗੇ ਜੀ। ਇਹ ਪੈਸੇ ਦੀ ਬਰਬਾਦੀ ਆ, ਤੇਰੇ ਮਨ ਦੀ ਲਾਲਸਾ ਹੈ। ਜੇ ਤੂੰ ਉਹਦੇ ਸ਼ੁਕਰਾਨੇ ਵਿੱਚ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਹੀ ਤਰੀਕੇ ਨਾਲ ਤੂੰ ਵਰਤ ਰਿਹਾ, ਫਿਰ ਉਹ ਸਮਝ ਲਓ ਥੋੜ੍ਹਾ ਖਾਏ ਤੇ ਥੋੜ੍ਹਾ ਹੀ ਵਰਤੇ, ਚਸਕਿਆਂ ਤੋਂ ਰਹਿਤ।
ਜੀਭ ਦੇ ਸਵਾਦ ਦੇ ਚਸਕਿਆਂ ਦੇ ਵਿੱਚ ਨਹੀਂ ਖਚਤ ਹੋਣਾ। ਥੋੜ੍ਹਾ ਖਾਣਾ ਪੀਣਾ ਜ਼ਰੂਰਤ ਲੋੜ ਮੁਤਾਬਕ, ਲੋੜੋਂ ਵੱਧ ਨਹੀਂ। ਚਲੋ, ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਬਾਇਆ। ਹੇ ਪ੍ਰਭੂ, ਤੂੰ ਬੜੀਆਂ ਬਖਸ਼ਿਸ਼ਾਂ ਕਰਨ ਵਾਲਾ ਹੈ, ਸਦਾ ਜੀਵਾਂ ਨੂੰ ਦਾਤਾਂ ਬਖਸ਼ਦਾ ਹੈ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਇਸ ਤਰ੍ਹਾਂ ਦੀ ਪ੍ਰਭੂ ਦੀ ਸਿਫਤ ਸਲਾਹ ਕਰਕੇ ਉਹ ਸੰਤੋਖੀ ਮਨੁੱਖ ਪ੍ਰਭੂ ਨੂੰ ਪ੍ਰਾਪਤ ਕਰ ਲੈਂਦੇ ਹਨ। ਸ਼ਲੋਕ ਮਹੱਲਾ ਪਹਿਲਾ। ਬਿਰਖਾਂ ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ। ਮਨੁੱਖ, ਰੁੱਖ, ਤੀਰਥ, ਤਟ ਭਾਵ ਦੁਨੀਆ ਤੇ ਬੱਦਲ ਤੇ ਖੇਤ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ, ਦੀਪਾਂ ਲੋਆਂ ਮੰਡਲਾਂ ਖੰਡਾਂ ਬਰਭੰਡਾਂ। ਦੀਪ, ਲੋਕ, ਮੰਡਲ, ਖੰਡ, ਬ੍ਰਹਮੰਡ, ਸਰਮੇਰ ਆਦਿਕ ਪਰਬਤ। ਅੰਡਜ ਜੇਰਜ ਉਤਭੁਜਾ ਖਾਣੀ ਸੇਤਜਹ। ਚਾਰੇ ਖਾਣੀਆਂ, ਆਂਡੇ ਤੋਂ ਜੀਵ ਪੈਦਾ ਹੋ ਰਹੇ ਨੇ, ਪਸੀਨੇ ਤੋਂ ਪੈਦਾ ਹੋ ਰਹੇ ਨੇ, ਧਰਤੀ ਵਿੱਚੋਂ ਤੇ ਖੂਨ ਵਿੱਚੋਂ, ਐਂ ਕਹਿ ਲਓ। ਚਾਰੇ ਖਾਣੀਆਂ, ਅੰਡਜ ਜੇਰਜ ਉਤਭੁਜ ਸੇਤਜ ਤੇ ਜੀਵ ਜੰਤ। ਸੋ ਮਿਤ ਜਾਣੇ ਨਾਨਕਾ ਸਰਾਂ ਮੇਰਾ ਜੰਤਾਂ। ਇਹਨਾਂ ਸਭਨਾਂ ਦੀ ਗਿਣਤੀ ਦਾ ਅੰਦਾਜ਼ਾ ਉਹੀ ਪ੍ਰਭੂ ਜਾਣਦਾ ਹੈ ਜਿਸ ਨੇ ਇਹ ਸਭ ਪੈਦਾ ਕੀਤੇ ਹਨ। ਨਾਨਕ ਜੰਤ ਉਪਾਇ ਕੇ ਸੰਭਾਲੇ ਸਭਨਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸਾਰੇ ਜੀ ਜੰਤ ਪੈਦਾ ਕਰਕੇ ਪ੍ਰਭੂ ਉਹਨਾਂ ਸਭਨਾਂ ਦੀ ਪਾਲਣਾ ਵੀ ਕਰਦਾ ਹੈ। ਜਿਨ ਕਰਤੇ ਕਰਨਾ ਕੀਆ ਚਿੰਤਾ ਵੀ ਕਰਨੀ ਤਾਂ। ਜਿਸ ਕਰਤਾਰ ਨੇ ਇਹ ਸ੍ਰਿਸ਼ਟੀ ਰਚੀ ਹੈ, ਇਸ ਦੀ ਪਾਲਣਾ ਦਾ ਫਿਕਰ ਵੀ ਉਸੇ ਨੂੰ ਹੀ ਹੈ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ। ਇਸ ਜਿਸ ਕਰਤਾਰ ਨੇ ਜਗਤ ਪੈਦਾ ਕੀਤਾ ਹੈ, ਉਹੀ ਇਹਨਾਂ ਦਾ ਖਿਆਲ ਰੱਖਦਾ ਹੈ।
ਤਿਸ ਜੁਹਾਰੀ ਤਿਸ ਜੁਆ ਜੋਹਾਰੀ ਸੋ ਅਸਤ ਤਿਸ ਤਿਸ ਦੀਵਾਨ ਅਭੱਗ। ਮੈਂ ਉਸੇ ਤੋਂ ਸਦਕੇ ਹਾਂ, ਉਸੇ ਦੀ ਜੈਕਾਰ ਆਖਦਾ ਹਾਂ, ਉਸੇ ਦੀ ਜੈ ਜੈਕਾਰ ਆਖਦਾ ਹਾਂ, ਭਾਵ ਉਸੇ ਦੀ ਸਿਫਤ ਸਲਾਹ ਕਰਦਾ ਹਾਂ। ਉਸ ਪ੍ਰਭੂ ਦਾ ਆਸਰਾ ਜੀਵ ਵਾਸਤੇ ਸਦਾ ਅਟੱਲ ਹੈ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ। ਗੁਰੂ ਮਹਾਰਾਜ ਕਹਿੰਦੇ ਨੇ, ਹੇ ਨਾਨਕ, ਉਸ ਹਰੀ ਦਾ ਸੱਚਾ ਨਾਮ ਸਿਮਰਨ ਤੋਂ ਬਿਨਾਂ ਟਿੱਕਾ, ਜਨੇਊ ਆਦਿਕ ਧਰਮ ਭੇਖ ਕਿਸੇ ਅਰਥ ਨਹੀਂ ਹੈ। ਕਰੀ ਚੱਲ, ਮਹਾਰਾਜ ਕਹਿੰਦੇ, ਜੇ ਪ੍ਰਭੂ ਪਰਮਾਤਮਾ ਨਾਲ ਨਾਲ ਨਾਮ ਦੇ ਨਾਲ ਨਹੀਂ ਜੁੜਿਆ ਨਾ ਤੂੰ, ਫੇਰ ਤੂੰ ਮਹਾਰਾਜ ਕਹਿੰਦੇ ਕਰੀ ਚੱਲ। ਉਸ ਹਰੀ ਪ੍ਰਭੂ ਪਰਮਾਤਮਾ ਦੇ ਨਾਮ, ਸੱਚੇ ਨਾਮ ਤੋਂ ਬਿਨਾਂ, ਉਹਦੇ ਸਿਮਰਨ ਤੋਂ ਬਿਨਾਂ ਵੀ ਤੇਰਾ ਟਿੱਕਾ ਲਾਇਆ ਜਾਂ ਜਨੇਊ ਪਾਇਆ ਆਦਿਕ ਧਰਮ ਭੇਖ ਕਿਸੇ ਅਰਥ ਨਹੀਂ ਹੈ। ਇਹ ਸਾਰਿਆਂ ਤੇ ਲਾਗੂ ਆ, ਸਿੱਖਾਂ ਤੇ ਵੀ, ਹਿੰਦੂ ਵੀਰਾਂ ਤੇ ਵੀ ਤੇ ਮੁਸਲਮਾਨ ਵੀਰਾਂ ਤੇ ਵੀ, ਈਸਾਈਆਂ ਤੇ ਵੀ, ਸਾਰਿਆਂ ਤੇ ਹੀ ਲਾਗੂ ਆ ਇਹ ਪੰਕਤੀ ਵੀ ਭਾਈ ਤੇਰੇ ਧਰਮ ਦੇ ਬੇਸ ਬਣਾਏ ਹੋਏ, ਧਰਮ ਦੇ ਲੇਬਲ ਲਾਏ ਹੋਏ ਕਿਸੇ ਕੰਮ ਨਹੀਂ, ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ ਤਾਂ। ਜੇ ਜੁੜਿਆ ਫਿਰ ਵਾਹ। ਮਹੱਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾ ਪਰਵਾਨ। ਲੱਖਾਂ ਨੇਕੀ ਦੇ ਤੇ ਚੰਗੇ ਕੰਮ ਕੀਤੇ ਜਾਣ, ਲੱਖਾਂ ਕੰਮ ਧਰਮ ਦੇ ਕੀਤੇ ਜਾਣ, ਜੋ ਲੋਕਾਂ ਦੀਆਂ ਨਜ਼ਰਾਂ ਵਿੱਚ ਵੀ ਚੰਗੇ ਪ੍ਰਤੀਤ ਹੋਣ। ਇਹ ਆਪਾਂ ਕੱਲ੍ਹ ਨੂੰ ਸ਼ਬਦ ਵਿਚਾਰਾਂਗੇ ਜੀ ਹੁਣ।